ਹੈਲੋ, ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤੇ ਜੀ ਚੈਨਲ ਵੀਡੀਓ ਨੂੰ ਸਾਡੇ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਹਾਂਜੀ ਜੀ, ਆਪਾਂ ਅੱਜ ਲੱਗੇ ਸੀਗੇ ਮਿੱਠੇ ਚੌਲ ਬਣਾਉਣ, ਕਿਉਂਕਿ ਆਪਾਂ ਨੇ ਕੱਦੂ ਸੀ ਜਿਹੜਾ ਸ਼ੁਰੂ ਕਰਨਾ ਸੀਗਾ ਤੇ ਜਿਹੜਾ ਆਪਾਂ ਪਹਿਲਾਂ ਮੱਥਾ ਟੇਕਦੇ ਹੁੰਦੇ ਹਾਂ ਖਵਾਜੇ ਦਾ ਮਿੱਠੇ ਚੌਲ ਬਣਾ ਕੇ, ਤਾਂ ਕਰਕੇ ਜਿਹੜਾ ਆਪਾਂ ਨੇ ਬਣਾਏ ਸੀਗੇ ਮਿੱਠੇ ਚੌਲ। ਇੱਥੇ ਮੈਂ ਲੱਗ ਗਈ ਸੀਗੀ ਜੀ ਆਪਣੇ ਮਿੱਠੇ ਚੌਲ ਬਣਾਉਣ, ਕਿਉਂਕਿ ਜਿਹੜੇ ਮਤਲਬ ਕਿ ਵੱਡੇ ਕਰਦੇ ਆਉਂਦੇ ਨੇ ਸ਼ੁਰੂ ਤੋਂ ਕਰਨਾ ਜ਼ਰੂਰੀ ਹੁੰਦਾ ਘਰ ਦੇ ਵਿੱਚ, ਕਿਉਂਕਿ ਇਹ ਕੰਮ ਨੇ ਜਿਹੜੇ ਆਪਾਂ ਨਹੀਂ ਛੱਡ ਸਕਦੇ ਹੈਗੇ। ਇਹ ਜਿਹੜੇ ਕੰਮ ਜ਼ਰੂਰੀ ਨੇ, ਇਹ ਕਰਨੇ ਹੀ ਪੈਂਦੇ ਨੇ ਆਪਾਂ ਨੂੰ, ਚਾਹੇ ਜਿਵੇਂ ਮਰਜ਼ੀ ਕਰੀਏ, ਕਿਉਂਕਿ ਵੱਡਿਆਂ ਦੀ ਜਿਵੇਂ ਰੀਤੀ ਰਿਵਾਜ ਬਣਾਏ ਹੋਏ ਨੇ, ਉਹ ਆਪਾਂ ਨੂੰ ਗਾਹਾਂ ਦੀ ਗਾਹਾਂ ਨਿਭਾਉਣੇ ਹੀ ਪੈਂਦੇ ਨੇ। ਅਤੇ ਜੀ ਇੱਥੇ ਆਪਾਂ ਜਿਹੜੇ ਸੀਗੇ ਮਿੱਠੇ ਚੌਲ ਬਣਾਉਣ ਲੱਗ ਗਏ ਸੀਗੇ। ਉਹ ਚੌਲ ਸੀ ਜਿਹੜੇ ਕੜਾਹੀ 'ਚ ਪਾਤੇ ਸੀਗੇ ਅਤੇ ਪਾਣੀ ਵੀ ਪਾਤਾ ਸੀਗਾ ਨਾਲ ਆਪਾਂ ਨੇ। ਅਤੇ ਇੱਥੇ ਆਪਾਂ ਬਣਾਵਾਂਗੇ ਜੀ ਅੱਜ ਰੰਗ ਵਾਲੇ ਚੌਲ, ਅਤੇ ਵਿੱਚ ਜਿਹੜਾ ਆਪਾਂ ਨੇ ਖੋਪਾ ਵਗੈਰਾ ਜਿਹੜਾ ਉਹ ਵੀ ਪਾ ਲਿਆ ਸੀ। ਐਨ ਵਧੀਆ ਤਰੀਕੇ ਨਾਲ ਯਾਨੀ ਕਿ ਬਣਾ ਕੇ ਜਿਹੜਾ ਆਪਾਂ ਮੱਥਾ ਟੇਕਿਆ ਵਾ। ਇਹ ਨਹੀਂ ਹੈਗਾ ਵੀ ਬਸ ਆਪਾਂ ਨੇ ਰਿੰਨ ਲਏ ਚੌਲ, ਫਟਾਫਟ ਮੱਥਾ ਟੇਕਤਾ। ਆਪਾਂ ਇਹ ਮੱਥਾ ਜਿਹੜਾ ਆਪਾਂ ਪੂਰੀ ਰੀਝ ਨਾਲ, ਮਤਲਬ ਕਿ ਜਿਹੜੇ ਵੀ ਹੈਗੇ ਆ ਕੰਮ ਕਰਨੇ ਚਾਹੀਦੇ ਨੇ ਨਿਹਚਾ ਨਾਲ। ਅਤੇ ਇੱਥੇ ਆਪਾਂ ਨੇ ਚੌਲ ਪਾਤੇ ਸੀ ਧੋ ਕੇ, ਪਾਣੀ ਵੀ ਪਾਤਾ ਸੀਗਾ ਅਤੇ ਥੋੜ੍ਹਾ ਜਿਹਾ ਸੇਕ ਸੀ ਜਿਹੜਾ ਲੱਗਣ ਲੱਗ ਗਿਆ ਸੀ ਚੌਲਾਂ ਨੂੰ। ਅਤੇ ਉਸ ਤੋਂ ਬਾਅਦ 'ਚ ਆਪਾਂ ਇੱਥੇ ਚੀਨੀ ਪਾਤੀ ਸੀ ਆਪਦੇ ਸਵਾਦ ਅਨੁਸਾਰ। ਅਤੇ ਚੀਨੀ ਪਾਉਣ ਤੋਂ ਬਾਅਦ ਵਿੱਚ ਆਪਾਂ ਜਿਹੜਾ ਰੰਗ ਆ ਉਹ ਵੀ ਪਾ ਦਾਂਗੇ। ਤਾਂ ਫਿਰ ਆਪਾਂ ਇਹਨਾਂ ਨੂੰ ਜਿਹੜਾ ਮੀਡੀਅਮ 'ਤੇ ਕਰਕੇ ਗੈਸ ਆ ਜਿਹੜਾ ਆਪਣਾ, ਉਹ ਆਪਾਂ ਇਹਨਾਂ ਨੂੰ ਰਿੱਝਣ ਵਾਸਤੇ ਰੱਖ ਦਾਂਗੇ। ਅਤੇ ਬਾਹਰ ਚੁੱਲ੍ਹੇ 'ਤੇ ਆਪਣੀ ਸਬਜ਼ੀ ਪਈ ਸੀਗੀ, ਸਬਜ਼ੀ ਨੂੰ ਤੜਕਾ ਲਾਇਆ ਸੀ, ਸਬਜ਼ੀ ਧਰੀ ਹੋਈ ਸੀ। ਅਤੇ ਅੰਦਰ ਮੈਂ ਕਿਹਾ ਵੀ ਚਲੋ ਜਾਨੂੰ ਆਪਾਂ ਚੌਲ ਬਣਾ ਲੈਂਦੇ ਹਾਂ, ਵੀ ਅੰਦਰ ਚੌਲ ਬਣੀ ਜਾਣਗੇ, ਬਾਹਰ ਚਲੋ ਸਬਜ਼ੀ ਬਣੀ ਜਾਊਗੀ ਆਪਣੀ। ਤਾਂ ਕਰਕੇ ਚੌਲ ਸੀ ਜਿਹੜੇ ਆਪਾਂ ਨੇ ਇੱਥੇ ਬਣਨੇ ਰੱਖਤੇ ਸੀ। ਅਤੇ ਚੌਲਾਂ ਨੂੰ ਆਪਾਂ ਨੇ ਸਾਰਾ ਪ੍ਰੋਸੀਜਰ ਜੋ ਵੀ ਸੀਗਾ ਕਰਕੇ ਆਪਾਂ ਲੱਗ ਗਏ ਸੀਗੇ ਜਾ ਕੇ, ਧਾਰਾਂ ਦਾ ਟਾਈਮ ਹੋ ਗਿਆ ਸੀਗਾ ਨਾਲ ਦੀ ਨਾਲ। ਅਤੇ ਫਿਰ ਮੈਨੂੰ ਇਹ ਸੀਗਾ, ਮੈਂ ਕਿਹਾ ਜੇ ਮੈਂ ਜ਼ਿਆਦਾ ਟਾਈਮ ਕਰਨ ਲੱਗ ਗਈ ਇੱਥੇ ਰਸੋਈ ਦੇ ਵਿੱਚ ਟਾਈਮ ਵੱਧ ਲੱਗ ਜਾਣਾ, ਤਾਂ ਕਰਕੇ ਆਪਾਂ ਜਿਹੜਾ ਚੌਲ ਸੀ ਜਿਹੜੇ ਧਰ ਕੇ ਮੀਡੀਅਮ ਗੈਸ 'ਤੇ ਕਰਕੇ ਢੱਕ ਕੇ ਰੱਖਤੇ ਸੀਗੇ ਅਤੇ ਰਿੱਝੀ ਜਾਂਦੇ ਸੀਗੇ। ਹਾਂਜੀ ਜੀ, ਦੇਖ ਸਕਦੇ ਤੁਸੀਂ ਆਪਾਂ ਨੇ ਚੌਲ ਮਤਲਬ ਕਿ ਸਾਰਾ ਸਮਾਨ ਆ ਜਿਹੜਾ ਪਾਤਾ ਇਹਨਾਂ ਦੇ ਵਿੱਚ, ਜਿਵੇਂ ਕਿ ਤੁਹਾਨੂੰ ਪਹਿਲਾਂ ਦੱਸਿਆ ਆਪਾਂ ਨੇ। ਅਤੇ ਇੱਥੇ ਨਾ ਆਪਾਂ ਫਿਰ ਹੁਣ ਇਹਨਾਂ ਨੂੰ ਕਲਰ ਵਗੈਰਾ ਪਾ ਕੇ ਸਾਰਾ ਕੁਛ ਕਰਕੇ ਰਿੱਝਣੇ ਧਰ ਦੇਣਾ ਅਤੇ ਇਹ ਆਪਦਾ ਹੌਲੀ ਹੌਲੀ ਚਲੋ ਰਿੱਝੀ ਜਾਣਗੇ ਅਤੇ ਜਿਹੜਾ ਆਪਣਾ ਬਾਕੀ ਕੰਮ ਆਪਾਂ ਉਹ ਵੀ ਆਪਾਂ ਜਿਹੜਾ ਨਿਬੇੜ ਲਾਂਗੇ। ਕਿਉਂਕਿ ਐਂ ਹੁੰਦਾ ਨਾ ਵੀ ਚਲੋ ਨਾਲ ਦੀ ਨਾਲ ਜਿਹੜਾ ਕੰਮ ਹੋ ਜਾਵੇ ਉਹ ਵਧੀਆ ਵਾ। ਜੇਕਰ ਆਪਾਂ ਇੱਕ ਵਾਰੀ ਬੈਠ ਜਾਈਏ ਨਾ ਪੱਖਿਆਂ ਥੱਲੇ, ਕਿਉਂਕਿ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਫਿਰ ਉੱਠਣ ਦੀ ਘੋਲ ਹੋ ਜਾਂਦੀ ਆ। ਫਿਰ ਐਂ ਹੁੰਦਾ ਵੀ ਚਲੋ ਰੁਕ ਜਾਓ, ਦੋ ਕੁ ਮਿੰਟਾਂ ਤੱਕ ਉੱਠਦੇ ਹਾਂ, ਰੁਕ ਜਾਓ, ਦੋ ਕੁ ਮਿੰਟਾਂ ਤੱਕ ਉੱਠਦੇ ਹਾਂ। ਪਤਾ ਨਹੀਂ ਤਾਂ ਵੀ ਮੇਰੇ ਨਾਲ ਹੀ ਇੱਦਾਂ ਹੁੰਦਾ, ਪਤਾ ਨਹੀਂ ਤਾਂ ਵੀ ਸਾਰਿਆਂ ਨਾਲ ਹੀ ਇੱਦਾਂ ਹੁੰਦਾ ਆ। ਤਾਂ ਕਰਕੇ ਜਿਹੜਾ ਆਪਾਂ ਨੇ ਉਹ ਨਾਲ ਦੀ ਨਾਲ ਕੰਮ ਆ ਜਿਹੜਾ ਨਿਬੇੜੀ ਜਾਂਦੇ ਹੁੰਦੇ ਹਾਂ। ਇੱਥੇ ਆਪਣੇ ਚੌਲ ਢੱਕਤੇ ਸੀਗੇ ਅਤੇ ਰਿੱਝੀ ਜਾਂਦੇ ਸੀ। ਇੱਧਰ ਆਪਾਂ ਨੇ ਖੋਪਾ ਸੀ ਜਿਹੜਾ ਜੀ ਪਾਣੀ ਦੇ ਵਿੱਚ ਪਾ ਕੇ ਰੱਖਿਆ ਹੋਇਆ ਸੀ, ਤਾਂ ਜੋ ਇਹ ਛੇਤੀ ਵਧੀਆ ਚੀਰਿਆ ਜਾਂਦਾ। ਜੇਕਰ ਆਪਾਂ ਪਾਣੀ ਦੇ ਵਿੱਚ ਭਿਉਂ ਕੇ ਰੱਖਦੇ ਹਾਂ ਇਹਨੂੰ, ਤਾਂ ਫਿਰ ਚੀਰਨਾ ਸੌਖਾ ਰਹਿੰਦਾ ਥੋੜ੍ਹਾ ਜਿਹਾ। ਅਤੇ ਇਹਨੂੰ ਆਪਾਂ ਨੇ ਪਹਿਲਾਂ ਪਾਣੀ ਦੇ ਵਿੱਚ ਭਿਉਂਤਾ ਸੀਗਾ ਅਤੇ ਇੱਧਰ ਦੇਖ ਸਕਦੇ ਤੁਸੀਂ ਆਪਣੇ ਚੌਲ ਆ ਜਿਹੜੇ ਰਿੱਝਣ ਲੱਗ ਗਏ ਐਨ ਵਧੀਆ ਤਰੀਕੇ ਨਾਲ। ਬਸ ਇਹਨਾਂ ਨੇ ਹੁਣ ਇੱਦਾਂ ਰਿੱਝੀ ਜਾਣਾ ਆ ਅਤੇ ਆਪਾਂ ਜਿਹੜਾ ਆਪਦਾ ਨਾਲ ਦੀ ਨਾਲ ਕੰਮ ਵੀ ਨਿਬੇੜੀ ਜਾਂਦੇ ਹਾਂ ਹੋਰ, ਅਤੇ ਨਾਲ ਦੀ ਨਾਲ ਆਪਾਂ ਇੱਧਰ ਇਹਨਾਂ ਵੱਲ ਵੀ ਧਿਆਨ ਦੇਈ ਜਾਂਦੇ ਹਾਂ। ਅਤੇ ਦੇਖ ਸਕਦੇ ਹੋ ਤੁਸੀਂ ਰਿੱਝਣ ਲੱਗੇ ਹੋਏ ਨੇ ਇਹ ਪੂਰੇ। ਅਤੇ ਇੱਧਰ ਆਪਾਂ ਜਿਹੜਾ ਖੋਪਾ ਆਪਦਾ ਉਹ ਚੀਰ ਲਿਆ ਸੀਗਾ ਅਤੇ ਭਿਉਂ ਕੇ ਨਾ ਚੀਰਨਾ ਥੋੜ੍ਹਾ ਜਿਹਾ ਸੌਖਾ ਹੋ ਜਾਂਦਾ ਵਾ, ਅਤੇ ਤਾਂ ਕਰਕੇ ਜਿਹੜਾ ਇਹ ਆਪਾਂ ਨੇ ਭਿਉਂ ਕੇ ਚੀਰਿਆ ਸੀਗਾ ਪਾਣੀ ਦੇ ਵਿੱਚ, ਪਹਿਲਾਂ ਪੰਜ ਕੁ ਮਿੰਟ ਭਿਉਂਤਾ ਸੀਗਾ। ਅਤੇ ਇੱਧਰ ਆਪਾਂ ਨੇ ਦੇਸੀ ਘਿਓ ਲਿਆ ਸੀ ਥੋੜ੍ਹਾ ਜਿਹਾ, ਦੇਸੀ ਘਿਓ ਦੇ ਵਿੱਚ ਜਿਹੜਾ ਖੋਪਾ ਆਪਾਂ ਨੇ ਭੁੰਨ ਕੇ ਮਤਲਬ ਕਿ ਕਰਕੇ ਡਰਾਈ ਉਹਦੇ ਵਿੱਚ ਚੌਲਾਂ ਵਿੱਚ ਆਪਾਂ ਨੇ ਜਿਹੜਾ ਪਾਤਾ ਸੀਗਾ, ਤਾਂ ਕਿ ਕਿਉਂਕਿ ਆਪਣੇ ਚੌਲ ਆ ਜਿਹੜੇ ਅੱਧੇ ਰਿੱਝ ਚੁੱਕੇ ਸੀਗੇ, ਅੱਧੇ ਰਹਿੰਦੇ ਸੀ, ਅੱਧੇ ਕੱਚੇ ਜਿਹੇ ਹੋ ਗਏ ਸੀਗੇ। ਅਤੇ ਇੱਧਰ ਆਪਾਂ ਨੇ ਜਿਹੜਾ ਖੋਪਾ ਚੌਲਾਂ ਦੇ ਵਿੱਚ ਜਿਹੜਾ ਘਿਓ ਦੇ ਵਿੱਚ ਭੁੰਨ ਕੇ ਉਹਨੂੰ ਚੌਲਾਂ ਦੇ ਵਿੱਚ ਪਾਤਾ ਸੀਗਾ ਅਤੇ ਇਹਨਾਂ ਥੋੜ੍ਹਾ ਜਿਹਾ ਟੇਸਟ ਦਾ ਫਰਕ ਪੈ ਜਾਂਦਾ, ਹੋਰ ਕੋਈ ਗੱਲ ਨਹੀਂ। ਅਤੇ ਇੱਧਰ ਦੇਖ ਸਕਦੇ ਹੋ ਤੁਸੀਂ, ਅਤੇ ਆਪਣਾ ਖੋਪਾ ਜਿਹੜਾ ਭੁੰਨ ਕੇ ਘਿਓ ਦੇ ਵਿੱਚ ਆਪਾਂ ਚੌਲਾਂ ਦੇ ਵਿੱਚ ਪਾਤਾ ਅਤੇ ਇਹਨੂੰ ਆਪਾਂ ਥੋੜ੍ਹਾ ਚਿਰ। ਅਤੇ ਇੱਥੇ ਜੀ ਜਿਹੜੇ ਆਪਣੇ ਚੌਲ ਆ ਬਣ ਕੇ ਤਿਆਰ ਹੋ ਗਏ। ਅਤੇ ਦੱਸਿਓ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ ਜੀ।